ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਵੱਛੀ ਜਿਹੜੀ ਸੂਣ ਨੂੰ ਹਾਜ਼ਰ ਆ, ਇਹ ਸੇਲ ਆ, ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆਓਗੇ ਕਰੀਏ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਵੀਰ ਜੀ। ਨਾਮ ਮੇਰਾ ਮਨੀ ਹੈ ਜੀ, ਪਿੰਡ ਦੁਲਮਾ ਕਲਾਂ, ਜ਼ਿਲ੍ਹਾ ਮਲੇਰਕੋਟਲਾ ਪੈਂਦਾ ਜੀ।
ਤੇ ਜ਼ਿਲ੍ਹਾ ਪੈ ਗਿਆ ਆਪਣਾ ਮਲੇਰਕੋਟਲਾ ਹਨਾ?
ਮਲੇਰਕੋਟਲਾ ਜੀ।
ਤੇ ਆਪਣਾ ਮਲੇਰਕੋਟਲਾ ਕਿੰਨੀ ਦੂਰ ਪੈ ਗਿਆ ਪਿੰਡ ਇਹ?
ਮਲੇਰਕੋਟਲਾ ਪੰਦਰਾਂ ਕਿਲੋਮੀਟਰ ਪੈਂਦਾ ਜੀ, ਰਾਏਕੋਟ ਵੀ ਪੰਦਰਾਂ ਕਿਲੋਮੀਟਰ, ਗੱਭੇ ਆ ਜੀ ਪਿੰਡ।
ਠੀਕ ਹੈ, ਸਦੌੜ ਦੇ ਨਾਲ ਆ ਗਿਆ ਜਮਾ।
ਹਾਂ, ਸਨੌੜ ਦੇ ਨਾਲ ਆ ਜੀ।
ਮੋਬਾਈਲ ਨੰਬਰ ਜੀ ਆਪਣਾ
ਮੋਬਾਈਲ ਹੈਗਾ ਸਤਾਨਵੇਂ ਅੱਠ ਸੌ ਸਤਾਰਾਂ ਪਚਾਸੀ ਸੱਤ ਗਿਆਰਾਂ ਜੀ।
ਸਤਾਨਵੇਂ ਅੱਠ ਸੌ ਸਤਾਰਾਂ ਪਚਾਸੀ ਸੱਤ ਸੌ ਗਿਆਰਾਂ।
ਹਾਂ, ਪਚਾਸੀ ਸੱਤ ਗਿਆਰਾਂ ਜੀ। ਹਾਂਜੀ।
ਜਿਹੜਾ ਆਪਾਂ ਵੱਛੀ ਦੇਖੀ ਨੇ, ਆਪਣੇ ਕੋਲ ਕਿੰਨੀ ਕੁ ਉਮਰ ਤੋਂ ਹੈਗੀ ਇਹ?
ਇਹ ਮੂੰਹ ਦੋਂਦੀ ਹੋਊ ਜੀ।
ਠੀਕ ਹੈ, ਦੋ ਕਿੰਨਾਂ ਤੇ ਚੱਕਦੀ ਹੋਈ ਹਨਾ ਹਲੇ?
ਹਾਂਜੀ, ਚੱਕਦੀ ਹੈ।
ਠੀਕ ਹੈ, ਆਪਾਂ ਛੋਟੀ ਵੱਛੀ ਪਾਲੀ ਸੀ ਲੈ ਕੇ, ਕੋਈ ਰਿਕਾਰਡ ਵਗੈਰਾ ਪਤਾ ਇਹਦਾ?
ਹਾਂਜੀ ਹਾਂ। ਰਿਕਾਰਡ ਸੈਗ ਦਾ ਟੀਕਾ ਭਰਾਇਆ ਹੋਇਆ ਜੀ, ਆਪਦਾ ਇਹਦਾ ਕੋਈ ਰਿਕਾਰਡ ਪਤਾ ਨਹੀਂ।
ਠੀਕ ਹੈ, ਆਪ ਕੋਈ ਨਹੀਂ ਪਤਾ ਰਿਕਾਰਡ ਦਾ, ਤੇ ਆਪਾਂ ਛੋਟੀ ਵੱਛੀ ਲੈ ਕੇ ਪਾਲੀ ਸੀ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਅੱਜ ਦਿਨ ਕਿੰਨੇ ਕੁ ਪਿਆ ਸੂਣ ਦੇ ਬੱਚੇ ਦੇ?
ਇੱਕ ਦੋ ਤਰੀਕ ਨੂੰ ਦਿਨ ਪੂਰੇ ਕਰਦੀ ਹੈ ਜੀ।
ਠੀਕ ਹੈ, ਇੱਕ ਦੋ ਤਰੀਕ ਨੂੰ ਲਗਭਗ ਅੱਜ ਦਾ ਹਫ਼ਤਾ ਨੀਅਰ ਅਬਾਊਟ ਬਾਕੀ ਪਿਆ ਹਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਅੰਦਾਜ਼ਾ ਜਿਹਾ ਕੀ ਕਹਿੰਦਾ ਵੀ ਦੁੱਧ ਕਿੰਨਾ ਪਾ ਦੂ ਬਾਡੀ ਬਣਤਰ ਦੇਖ ਕੇ?
ਦੇਖ ਕੇ ਜੀ, ਦੇਖ ਲਓ ਤੁਹਾਡੇ ਅੰਦਾਜ਼ੇ ਨਾਲ ਜੀ, ਵੀਹ ਕੁ ਕਿਲੋ ਦੁੱਧ ਤਾਂ ਚਾਹੀਦਾ ਹੀ ਹੈ ਜੀ।
ਠੀਕ ਹੈ, ਠੀਕ ਹੈ, ਤੇ ਬਾਕੀ ਥਣ ਲੇਵਾ ਸੋਹਣਾ ਸਾਫ ਸੁਥਰਾ ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਲਗਭਗ ਮੇਰੇ ਹਿਸਾਬ ਨਾਲ ਦੋ ਚਾਰ ਦਿਨ ਕੱਢੂਗੀ, ਤਿਆਰੀ ਦੇ ਨਜ਼ਦੀਕ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਨਵਾ ਕੇ ਹਟਿਆ ਤੇ ਸੀਮਨ ਲੱਗਿਆ ਸੈਗ ਦਾ ਸੀਮਨ।
ਹਾਂਜੀ, ਸੈਗ ਦਾ ਜੀ, ਇੰਪੋਰਟਡ ਟੀਕਾ ਭਰਾਇਆ ਹੋਇਆ ਜੀ।
ਠੀਕ ਹੈ, ਕਹਿੰਦਾ ਚੰਗਾ। ਠੀਕ ਹੈ, ਇੰਪੋਰਟਡ ਚੰਗਾ ਵਧੀਆ ਮਤਲਬ ਸੀਮਨ ਭਰਾਇਆ ਆਪਾਂ ਹਨਾ?
ਹਾਂਜੀ ਹਾਂਜੀ।
ਤੇ ਮਤਲਬ ਹੱਥ ਹੁੱਥ ਫਰਾ ਲੈਂਦੇ ਥਣਾਂ ਤੇ, ਕੋਈ ਦਿੱਕਤ ਨਹੀਂ?
ਹਾਂਜੀ ਹਾਂ ਜੀ, ਉਹ ਥੋੜ੍ਹੀ ਭਾਜੀ ਕਰਕੇ ਤਾਂ ਵੀ ਕਰਦੀ ਹੈ ਜੀ। ਵਧੀਆ।
ਠੀਕ ਹੈ, ਸੀਲ ਠੰਡੀ ਆ ਜਮਾ।
ਹਾਂਜੀ, ਠੀਕ ਹੈ ਜੀ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਬੜੀ ਫੋਨ ਤੇ ਕਰ ਲਾਂਗੇ ਜੀ।
ਤੋਰ ਦੀ ਬਾਹਰ ਨੂੰ। ਇਸ ਕੁਆਲਿਟੀ ਮੂੰਹ ਮੱਥਾ ਟੋਆ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਬਾਕੀ ਥਣ ਦੇਖੋ ਸੋਹਣੇ ਸਾਫ ਸੁਥਰੇ, ਚਾਰੇ ਨਿਖੜਵੇਂ, ਤੇ ਰੇਟ ਇਹਦਾ ਆਪਾਂ ਕਰਾਂਗੇ ਫੋਨ ਤੇ ਹਨਾ। ਤੇ ਤੋਰ ਦੀ ਵੀਰੇ ਲੰਬੀ ਤੋਰ ਦੀ ਇਹਨੂੰ।
ਤੋਰ ਤੋਰ ਕਰ ਕਰ।
ਸੋ ਬਾਕੀ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ, ਸੋਹਣਾ ਸਾਫ ਸੁਥਰਾ, ਚੰਗੇ ਕੱਦ ਕਾਠ ਵਜਨ ਵਜੂਦ ਵਾਲੀ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਬਾਡੀ ਬਾਂਤਰ ਵਗੈਰਾ ਗੌਰ ਵਗੈਰਾ ਵੀ ਨਹੀਂ ਚੰਗੀ ਕਰੀ ਵਾ, ਰਾਜੀ ਸਮੀ ਪਲੀ ਆ, ਤੇ ਰੇਟ ਇਹਦਾ ਹੋਊਗਾ ਫੋਨ ਤੇ। ਸੋ ਮੂੰਹ ਮੱਥਾ ਦੇਖੋ, ਟੋਆ ਵਗੈਰਾ ਚੰਗਾ, ਤੇ ਕੰਨ ਜਾਤ ਪਾਤ ਪਿਓਰ jersey, ਥੋੜੀ ਆ ਗਈ ਆਪਣੀ ਕਾਫੀ ਕਲਰ ਦੇ ਵਿੱਚ ਆ ਗਈ ਹਨਾ?
ਹਾਂਜੀ ਵੀਰ ਜੀ।
ਠੀਕ ਆ, ਤੇ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ। ਸੋ ਦੇਖੋ ਥਣ ਹਵਾਨਾ ਸੋਹਣਾ। ਸੋ ਚੰਗੀ ਜੇਕਰ ਆਪਾਂ ਕੇਅਰ ਵਗੈਰਾ ਕਰਾਂਗੇ ਤਾਂ ਪਹਿਲੇ ਸੂਏ ਆਪਾਂ ਨੂੰ ਉਮੀਦ ਹੈ ਇਸ ਵੱਛੀ ਤੋਂ ਕਿ ਉੱਨੀ ਵੀਹ ਕਿਲੋ ਗਰਮੀ ਦੇ ਵਿੱਚ ਦੁੱਧ ਆਰਾਮ ਨਾਲ ਪਾ ਦੂਗੀ।
ਹਾਂਜੀ ਹਾਂਜੀ ਵੀਰ, ਗਰਮੀ ਘੱਟ ਮੰਨਦੀਆਂ ਨੇ ਜੀ ਇਹ ਤਾਂ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਹਵਾਨਾ ਇੱਕ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਹਾਂ, ਸੋਹਣਾ ਸਾਫ ਸੁਥਰਾ ਹਵਾਨਾ। ਪਿੰਡ ਆ ਗਿਆ ਆਪਣਾ ਦੁਲਮਾ ਕਲਾਂ, ਜ਼ਿਲ੍ਹਾ ਪਏਗਾ ਮਲੇਰਕੋਟਲਾ।
ਦੋਨੋਂ ਕਲਾਂ, ਹਾਂਜੀ, ਮਲੇਰਕੋਟਲਾ ਜੀ।
ਨੰਬਰ ਬੋਲ ਜੀ ਦੁਬਾਰੇ ਆਪਣਾ।
ਸਤਾਨਵੇਂ ਅੱਠ ਸਤਾਰਾਂ ਜੀ, ਪਚਾਸੀ ਸੱਤ ਗਿਆਰਾਂ ਜੀ। ਇੱਕ ਨੰਬਰ ਹੋਰ ਅਠਾਨਵੇਂ ਪੰਜ ਸੌ ਇਕਵੰਜਾ ਉਨਾਹਠ ਸੱਤ ਸੌ ਉਨਤਾਲੀ ਜੀ।
ਠੀਕ ਠੀਕ ਹੈ। ਸੋ ਕਿਸੇ ਵੀਰ ਦੇ ਵੱਛੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਹਾਂਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।